ਨਾਮ ਬਹੁਤ ਸੋਹਣਾ ਬਾਈ ਰੱਖਿਆ ਤੁਸੀਂ, ਸਿੰਘ ਸਪੈਸ਼ਲ ਕਿਸਾਨ ਹੱਟ।
ਅਸੀਂ ਉੱਥੋਂ ਕੰਮ ਸਿੱਖਿਆ ਸੀਗਾ, ਉਹਨੇ ਸਾਨੂੰ ਇਹ ਗੱਲ ਕਹੀ ਵੀ ਤੁਸੀਂ ਵੀ ਆਪਦੀ ਦੁਕਾਨ ਦਾ ਨਾਂ ਸਿੰਘ ਸਪੈਸ਼ਲ ਹੀ ਰੱਖਣਾ ਵਾ। ਜਿਹੜੀ ਬੈਸਟ ਆਈਟਮ ਆ ਇੱਥੇ ਸਾਡੀ ਵਿਕਦੀ ਆ ਜੋ ਸਪੈਸ਼ਲ ਤਾਂ ਸਾਡੀ ਮਲਾਈ ਚਾਂਪ ਹੋ ਗਈ ਤੇ ਸਿੰਘ ਸਪੈਸ਼ਲ ਚਾਂਪ, ਇਹ ਦੋ ਚੀਜ਼ਾਂ ਦੀ ਸਾਡੀ ਜਾਣੀ ਕਿ ਫੁੱਲ ਡਿਮਾਂਡ ਆ। ਵਧੀਆ ਮਹਾਰਾਜ ਦੀ ਕਿਰਪਾ ਨਾਲ ਕੰਮ ਕਰ ਰਹੇ ਆ।
ਇੱਕ
ਬਾਹਰ ਜਾਣ ਦੀ ਲੋੜ ਹੀ ਨਹੀਂ ਪਊਗੀ ਜੇ ਇੱਥੇ ਸਾਡੇ ਆਪਣੇ ਲੋਕ ਸਾਡਾ ਆਪਣਿਆਂ ਦਾ ਸਾਥ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਗੁਰੂਸਰ ਸੁਧਾਰ ਦੇ ਵਿੱਚ ਮੌਜੂਦ ਖੜੇ ਹਾਂ। ਅਸੀਂ ਤੁਹਾਨੂੰ ਇਦਾਂ ਦੇ ਨੌਜਵਾਨ ਵੀਰ ਨਾਲ ਮਿਲਾਵਾਂਗੇ ਜਿਹੜੇ ਕਿ ਗੁਰੂਸਰ ਸੁਧਾਰ ਦੇ ਵਿੱਚ ਉਹ ਕਾਲਗੜ੍ਹ ਦਾ ਪੈ ਜਾਂਦਾ ਇਹ। ਕਾਲਗੜ੍ਹ ਦੇ ਵਿੱਚ ਬਾਈ ਰੇਹੜੀ ਲਾਉਂਦਾ ਵਾ, ਨਾਮ ਰੱਖਿਆ ਬਾਈ ਨੇ ਸਿੰਘ ਸਪੈਸ਼ਲ ਕਿਸਾਨ ਹੱਟ। ਤਾਂ ਵੱਡੀ ਗੱਲ ਆ। ਤਾਂ ਉਹਦੇ ਵਿੱਚ ਇਹ ਬਾਈ ਕੀ ਕੀ ਸਮਾਨ ਇੱਥੇ ਤਿਆਰ ਕਰਦਾ, ਸਾਡੇ ਨਾਲ ਉਹ ਸਿੰਘ ਵੀ ਨਾਲ ਨੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਬੜੀ ਖੁਸ਼ੀ ਹੋਈ ਆ ਕਿ ਅਸੀਂ ਯਾਰ ਅਕਸਰ ਇਹ ਗੱਲ ਕਹਿੰਦੇ ਆ ਕਿ ਯਾਰ ਸਾਡੇ ਜਿਹੜੇ ਨੌਜਵਾਨ ਨੇ, ਸਾਡੇ ਜਿਹੜੇ ਸਾਡੇ ਉਮਰ ਦੇ ਹਾਣੀ ਨੇ, ਉਹ ਯਾਰ ਇਹ ਕੰਮ ਕਿਤੇ ਨਾ ਕਿਉਂ ਨਹੀਂ ਜੁੜਦੇ।
ਹਾਂਜੀ ਮਹਾਰਾਜ। ਹਾਂਜੀ,
ਦੇਖੋ ਜਿਹੜੇ ਸਾਡੇ ਪਰਦੇਸੀ ਭਰਾ ਨੇ, ਉਹ ਦੇਖੋ ਥਾਂ ਥਾਂ ਤੇ ਰੇਹੜੀਆਂ ਲਾ ਕੇ ਖੜੇ ਨੇ।
ਹਾਂਜੀ,
ਅਸੀਂ ਜਦੋਂ ਵੀ ਕਿਤੇ ਜਗਰਾਉਂ ਨੂੰ ਜਾਈਏ ਤਾਂ ਰਾਹ ਦੇ ਵਿੱਚ ਸਾਰੀਆਂ ਰੇਹੜੀਆਂ ਉਹਨਾਂ ਦੇ, ਸਾਡੇ ਸਰਦਾਰ ਜਿਹੜੇ ਭਰਾ ਨੇ ਉਹ ਸ਼ਰਮ ਮੰਨਦੇ ਰਹਿੰਦੇ ਨੇ।
ਬਿਲਕੁਲ ਜੀ। ਬਸ ਜੀ ਆਪਣੇ ਮੁੰਡਿਆਂ ਨੂੰ ਮਾਰਿਆ ਹੀ ਸ਼ਰਮ ਨੇ ਆ।
ਤਾਂ ਹਾਂ, ਪਰ ਹੁਣ ਸਾਨੂੰ ਇੰਨੀ ਖੁਸ਼ੀ ਹੋਈ ਆ ਬਾਈ, ਜਦੋਂ ਅਸੀਂ ਲੰਘੇ ਜਾਂਦੇ ਸੀ, ਅਸੀਂ ਗਾਹਾਂ ਕੰਮ ਚੱਲੇ ਸੀ ਰਾਏਕੋਟ ਬੰਨੀ, ਤਾਂ ਜਦੋਂ ਸਾਡੇ ਨਿਗਾਹ ਤੁਸੀਂ ਪਏ ਸਾਨੂੰ ਬੜੀ ਖੁਸ਼ੀ ਹੋਈ।
ਹਾਂਜੀ,
ਅਸੀਂ ਨਾ ਉਹ ਗਾਹਾਂ ਤੋਂ ਮੁੜ ਕੇ ਆਏ ਆ।
ਤੁਹਾਡਾ ਨਿੱਘਾ ਜੀ ਆਇਆਂ ਨੂੰ।
ਹਾਂ, ਤੇ ਕੀ ਕੀ ਰੇਹੜੀ ਤੇ ਤਿਆਰ ਕਰਦੇ ਹੋ, ਜਾਣਕਾਰੀ ਦਿਓ ਜੀ ਸਾਡੇ ਤੋਂ।
ਇਹ ਆਪਣਾ ਜੀ ਪ੍ਰੋਜੈਕਟ ਆ ਸਾਰਾ ਤੰਦੂਰੀ ਆਈਟਮ ਦਾ, ਆਪਣਾ ਵੈਜ ਹੀ ਆ ਸਾਰਾ।
ਹਾਂਜੀ
ਤੰਦੂਰੀ ਦੇ ਵਿੱਚ ਅਸੀਂ ਬਣਾਉਂਦੇ ਆ ਸਪੈਸ਼ਲ ਸਾਡੀ ਚਾਂਪ ਆ।
ਹਾਂਜੀ।
ਚਾਂਪ ਦੇ ਵਿੱਚ 4-5 ਵੈਰਾਈਟੀਆਂ ਚਾਂਪ ਦੀਆਂ ਨੇ ਸਾਡੀਆਂ।
ਹੂੰ
ਪਨੀਰ ਟਿੱਕਾ ਲੱਗਦਾ ਜੀ ਵੇਰਕਾ ਦਾ, ਅਤੇ ਮਸ਼ਰੂਮ ਟਿੱਕਾ ਹੁੰਦਾ, ਤੰਦੂਰੀ ਮੋਮੋਸ ਵੀ ਹੁੰਦੇ ਆ ਅਤੇ ਸਟੀਮ ਫਰਾਈ ਵੀ ਹੁੰਦੀ ਆ।
ਹੂੰ ਹੂੰ
ਸਾਡੀ ਜਿਹੜੀ ਬੈਸਟ ਆਈਟਮ ਆ ਇੱਥੇ ਸਾਡੀ ਵਿਕਦੀ ਆ ਜੋ ਸਪੈਸ਼ਲ ਤਾਂ ਸਾਡੀ ਮਲਾਈ ਚਾਂਪ ਹੋ ਗਈ ਅਤੇ ਸਿੰਘ ਸਪੈਸ਼ਲ ਚਾਂਪ, ਇਹ ਦੋ ਚੀਜ਼ਾਂ ਦੀ ਸਾਡੀ ਜਾਣੀ ਕਿ ਫੁੱਲ ਡਿਮਾਂਡ ਆ।
ਹੂੰ।
ਵਧੀਆ ਮਹਾਰਾਜ ਦੀ ਕਿਰਪਾ ਨਾਲ ਕੰਮ ਕਰ ਰਹੇ ਹਾਂ।
ਇੱਕ ਨਾਮ ਬਹੁਤ ਸੋਹਣਾ ਬਾਈ ਰੱਖਿਆ ਤੁਸੀਂ, ਸਿੰਘ ਸਪੈਸ਼ਲ ਕਿਸਾਨ ਹੱਟ।
ਇਹ ਜੀ ਆਪਣਾ ਕੋਈ ਸਰਦਾਰ ਭਰਾ ਸੀਗਾ ਜੀ, ਜਿੱਥੋਂ ਅਸੀਂ ਮਾਡਲ ਟਾਊਨ ਤੋਂ ਸਾਡੇ ਵੀਰ ਸੀ, ਉਹਨਾਂ ਨੇ ਕੰਮ ਸਿਖਾਇਆ ਸੀ। ਉਹ ਅਖੰਡ ਕੀਰਤਨੀ ਜੱਥੇ ਤੋਂ ਸੀਗੇ, ਉਹਨਾਂ ਦੀ ਦੁਕਾਨ ਦਾ ਨਾਂ ਵੀ ਸਿੰਘ ਸਪੈਸ਼ਲ ਸੀਗਾ।
ਹਾਂ, ਅੱਛਾ, ਤੁਸੀਂ
ਅਸੀਂ ਉੱਥੋਂ ਕੰਮ ਸਿੱਖਿਆ ਸੀਗਾ, ਉਹਨੇ ਸਾਨੂੰ ਇਹ ਗੱਲ ਕਹੀ ਵੀ ਤੁਸੀਂ ਵੀ ਆਪਦੀ ਦੁਕਾਨ ਦਾ ਨਾਂ ਸਿੰਘ ਸਪੈਸ਼ਲ ਹੀ ਰੱਖਣਾ ਵਾ, ਅਖੇ ਇੱਦਾਂ ਹੀ ਰੱਖਿਓ।
ਇਦਾਂ ਹੀ ਰੱਖਿਓ ਵੀ ਹਾਂ, ਬਿਲਕੁਲ ਠੀਕ ਆ ਜੀ। ਤੇ ਬਾਕੀ ਬਾਈ ਤੁਸੀਂ ਆਪ ਵੀ ਕੋਈ ਤਿਆਰ ਕਰਦੇ ਹੋ? ਜਿਵੇਂ ਕਈ ਵਾਰੀ ਚਟਣੀ ਕੋਈ ਹੁੰਦੀ ਆ ਜਾਂ ਕੋਈ ਹਰੀ ਲਾਲ, ਉਹ ਤਿਆਰ ਕਰਦੇ ਹੋ ਆਪ?
ਚਟਨੀਆਂ ਜੀ ਸਾਡੇ ਕੋਲੇ ਆਪ ਤਿਆਰ ਕਰਦੇ, ਜਿਹੜੀ ਰੈੱਡ ਚਟਨੀ ਹੈ, ਜਿਵੇਂ ਆਹ ਸੇਜਵਾਨ ਚਟਨੀ ਬਣਦੀ ਆ, ਇਹਦਾ ਮੇਨ ਤੜਕਾ ਲੱਗਦਾ ਜੀ।
ਹਾਂਜੀ।
ਇਹ ਜ਼ਿਆਦਾ ਇਹਦੇ ਵਿੱਚ ਦੋ ਚੀਜ਼ਾਂ ਪਈਆਂ, ਟਮਾਟਰ ਅਤੇ ਕਸ਼ਮੀਰੀ ਮਿਰਚ ਅਤੇ ਆਪਣੀ ਚੁਕੰਦਰ, ਇਹ ਚੀਜ਼ਾਂ ਤੋਂ ਤਿਆਰ ਕੀਤੀ ਜਾਂਦੀ ਹੈ।
ਹੂੰ ਹੂੰ
ਇਹਨੂੰ ਬਕਾਇਦਾ ਤੜਕਾ ਤੁੜਕਾ ਲੱਗਦਾ ਜੀ। ਇਹ ਦੂਜੀ ਗਰੀਨ ਸੌਸ ਹੁੰਦੀ ਆ ਜੀ, ਇਹ ਮਿੰਟ ਫਲੇਵਰ ਹੁੰਦੀ ਆ, ਇਹਨੂੰ ਦਹੀਂ ਦੇ ਵਿੱਚ ਤਿਆਰ ਕੀਤਾ ਜਾਂਦਾ ਵਾ।
ਹੂੰ ਹੂੰ ਹੂੰ।
ਜਿਹੜੀ ਚਾਂਪ ਆ ਇਹ ਫਰੋਜ਼ਨ ਆਉਂਦੀ ਆ ਸਾਰੀ।
ਠੀਕ ਹੈ ਜੀ।
ਪਨੀਰ ਆਪਣੇ ਕੋਲੇ ਵੇਰਕਾ ਦਾ ਹੁੰਦਾ ਜੀ।
ਜਿਵੇਂ ਜਾਣੀ ਦੀ ਜਿਹੜੇ ਗਾਹਕ ਤੁਹਾਡੇ ਕੋਲੇ ਆਉਂਦੇ ਆ ਵੀਰ ਖਾਣ ਸਮਾਨ, ਇਹ ਜਿਹੜਾ ਵੀ ਜਿੰਨੇ ਵੀ ਹੈ ਨਾ ਤੁਸੀਂ ਤਿਆਰ ਕਰਦੇ ਹੋ ਪ੍ਰੋਜੈਕਟ ਇੱਥੇ, ਤਾਂ ਉਹ ਸ਼ੁੱਧ ਸਾਰਾ ਤੇਲ ਤੂਲ ਜੋ ਵੀ ਘਿਓ ਵਰਤਦੇ ਹੋ ਤੁਸੀਂ?
ਹਾਂਜੀ ਬਿਲਕੁਲ ਜੀ, ਅਸੀਂ ਆਹ ਤੁਸੀਂ ਇੱਧਰ ਚਾਹੇ ਸ਼ਾਰਟ ਵੀ ਦੇ ਕੇ ਦੇਖ ਲਓ, ਸਾਡਾ ਤੇਲ ਆ ਜੀ, ਦੇਖ ਲਓ, ਹਰ ਰੋਜ਼ ਇਹਦੇ ਵਿੱਚ ਫਰੈਸ਼ ਤੇਲ ਪੈਣਾ ਵਾ, ਉਹ ਵੀ ਵਧੀਆ ਕੰਪਨੀ ਦਾ, ਕਿੰਗ ਦਾ।
ਕੈਮਰਾਮੈਨ ਵੀਰ ਨੂੰ ਦਿਖਾ ਦੇ। ਹਾਂ,
ਔਰ ਹਾਂ,
ਨਹੀਂ ਤਾਂ ਜਿਵੇਂ ਤੜਕੇ ਤੁੜਕੇ ਜੇ ਲੱਗ ਜਾਂਦੇ ਆ ਵਿੱਚ ਦੀ ਤੁਸੀਂ ਕੱਢਦੇ ਹੋ, ਕਾਲਾ ਜਿਹਾ ਹੋ ਜਾਂਦਾ ਵਾ ਨਾ।
ਨਹੀਂ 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 ਨਹੀਂ, ਉਹ ਬਿਲਕੁਲ ਨਹੀਂ ਜੀ, ਉਹ ਕੰਮ ਹੀ ਨਹੀਂ ਆਪਾਂ ਕਰਨਾ।
ਹਾਂਜੀ ਹਾਂਜੀ।
ਸਾਡਾ ਕੰਮ ਹੀ ਇਹ ਰੱਖਿਆ ਬਈ ਗਾਹਕ ਤੋਂ 10 ਰੁਪਏ ਵੱਧ ਲੈ ਲਓ, ਪਰ ਚੀਜ਼ ਉਹਨੂੰ ਵਧੀਆ ਖਵਾਓ।
ਹੂੰ
ਸਾਡੀ ਕਰੀਮ ਜਿਹੜੀ ਹੁੰਦੀ ਆ ਸਾਰੀ ਅਮੁਲ ਦੀ ਹੁੰਦੀ ਆ।
ਹੂੰ। ਜਿਵੇਂ ਬਾਈ ਰੋਡ ਚੱਲਦਾ ਆਲੇ ਦਾਲੇ ਤੁਹਾਡੇ ਨਾ ਰੇਹੜੀ ਦੇ ਉਧਰ ਵੀ ਦੇਖਿਆ ਸੀਸੇ ਲੱਗੇ ਹੋਏ ਨੇ, ਤਾਂ ਉਹ ਮਿੱਟੀ ਨਾ ਘੱਟਾ ਨਾ ਪਏ ਹਨਾ।
ਹਾਂਜੀ ਹਾਂਜੀ ਹਾਂਜੀ
ਵੱਡੀ ਗੱਲ ਤਾਂ ਬਾਈ ਤੁਹਾਡੀ ਇਹ ਸਫਾਈ ਦਾ ਤਾਂ ਹੈਗਾ, ਠੀਕ ਆ, ਤੁਸੀਂ ਬਹੁਤ ਖਿਆਲ ਰੱਖਦੇ ਹੋ।
ਹਾਂਜੀ।
ਤੇ ਬਾਕੀ ਆਹ ਜਿਹੜਾ ਤੁਹਾਡਾ ਲੋਕੇਸ਼ਨ ਆ, ਇਹਦੇ ਬਾਰੇ ਜਿਹੜੇ ਕੋਈ ਕਿਸੇ ਨੇ ਵੀ ਤੁਹਾਡੇ ਕੋਲੇ ਵੀਰ ਨੇ ਆਉਣਾ ਵਾ, ਇੱਥੇ ਪਹੁੰਚ ਕਰਨੀ ਆ ਤੁਹਾਡੇ ਤੱਕ, ਤੁਹਾਡਾ ਜਿਹੜਾ ਸਮਾਨ ਤਿਆਰ ਕਰਦੇ ਹੋ, ਤੁਹਾਡਾ ਉਹਦਾ ਯੈਕਾ ਉਹਨਾਂ ਨੇ ਦੇਖਣਾ, ਤਾਂ ਉਹ ਕਿਵੇਂ ਪਹੁੰਚਣ ਇੱਥੇ ਆਹ ਜਗ੍ਹਾ ਤੇ?
ਇਹ ਜੀ ਆਪਣੀ ਇਹ ਮੇਨ ਜਗ੍ਹਾ ਵੱਜਦੀ ਆ, ਮੇਨ ਸੁਧਾਰ ਬਾਜ਼ਾਰ ਆ ਜੀ। ਅਤੇ ਜਿਹੜਾ ਹਾਂ ਸੁਧਾਰ ਬਾਜ਼ਾਰ ਹੋ ਗਿਆ, ਅਤੇ ਜਿਹੜਾ ਅਬੂਆਰ ਰੋਡ ਆ, ਉਹਦੇ ਅਬੂਆਰ ਰੋਡ ਦੇ ਆਪਾਂ ਨਾਲ ਹੀ ਗੋਗੀ ਬੈਗ ਹਾਊਸ ਆ, ਇਹ ਬਹੁਤ ਮਸ਼ਹੂਰ ਆ ਗੋਗੀ ਵੀਰਾ ਬੈਗਾਂ ਵਾਲਾ।
ਗੁਰੂ ਸਰ ਸੁਧਾਰ। ਹਾਂਜੀ ਹਾਂਜੀ।
ਉਹਦੇ ਆਪਾਂ ਨਾਲ ਹੀ ਆਪਣੀ ਇਹ ਪਲਾਟ ਦੇ ਨਾਲ ਹੀ 3 ਵਜੇ ਦੇ, ਸ਼ਾਮ ਦੇ 3 ਵਜੇ ਤੋਂ ਲੈ ਕੇ ਰਾਤ ਦੇ 9 ਵਜੇ ਤੱਕ ਆਪਾਂ ਹੱਟ ਲਾਉਂਦੇ ਹਾਂ ਜੀ ਇੱਥੇ।
ਆ ਗੋਗੀ ਬੈਕਾਂ ਵਾਲੇ ਦੇ ਸਾਹਮਣੇ ਉਹ ਕਾਲਗੜ੍ਹ ਨੂੰ ਰਾਹ ਜਾਂਦਾ।
ਹਾਂ, ਅਕਾਲਗੜ੍ਹ ਚਰਚ ਰੋਡ ਆ ਜੀ, ਚਰਚ ਰੋਡ ਦੇ ਬਿਲਕੁਲ ਸਾਹਮਣੇ।
ਹਾਂਜੀ, ਚਰਚ ਰੋਡ ਦੇ ਬਿਲਕੁਲ ਸਾਹਮਣੇ ਤੁਸੀਂ ਖੜਦੇ ਹੋ ਇੱਥੇ, ਹਨਾ ਜੀ?
ਹਾਂਜੀ ਹਾਂਜੀ, ਸ਼ਾਮ ਦੇ 3 ਵਜੇ ਤੋਂ ਰਾਤ ਦੇ 9 ਵਜੇ ਤੱਕ।
9 ਵਜੇ ਤੱਕ ਇੱਥੇ ਮੌਜੂਦ ਹੁੰਦੇ ਹੋ ਤੁਸੀਂ।
ਹਾਂਜੀ, ਇਹ ਟਾਈਮਿੰਗ ਆ ਸਾਡੀ।
ਠੀਕ ਹੈ ਜੀ। ਤੇ ਅਸੀਂ ਵੀ ਬਾਈ ਤੋਂ ਕੁਛ ਤਿਆਰ ਕਰਵਾਇਆ ਵਾ, ਤਾਂ ਬਾਈ ਕੀ ਤਿਆਰ ਕੀਤਾ ਸਾਰੇ ਸਾਡੇ?
ਆ ਤਿਆਰ ਹੋ ਰਿਹਾ ਜੀ ਤੁਹਾਡੇ ਵਾਸਤੇ, ਲਾਇਆ ਟਿੱਕਾ, ਇਹ ਲਾਇਆ ਪਨੀਰ ਟਿੱਕਾ ਜੀ, ਤੇ ਹੁਣ ਇਹਨੂੰ ਤਿਆਰ ਕਰਕੇ ਤੁਹਾਨੂੰ ਖਵਾਵਾਂਗੇ ਵਧੀਆ, ਤੇ ਤੁਸੀਂ ਫਿਰ ਟੇਸਟ ਦੱਸਣਾ ਵੀ ਆ, ਤੇ ਗਾਂਹ ਸਾਰੇ ਜਿਹੜੀ ਆਪਣੇ ਆਪਾਂ ਨੂੰ ਦਰਸ਼ਕ ਵੀ ਦੇਖਦੇ ਆ, ਉਹਨਾਂ ਨੂੰ ਵੀ ਇਹਦਾ ਜਾਇਕਾ ਦੱਸਣਾ ਵਾ ਵੀ ਕੀ ਸਵਾਦ ਆ।
ਹਾਂਜੀ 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 ਹਾਂਜੀ। ਬਿਲਕੁਲ
ਤੁਸੀਂ ਬਾਅਦ ਚ
ਬਿਲਕੁਲ ਠੀਕ ਹੈ ਜੀ। ਹਾਂ, ਸਾਡੇ ਲਈ ਤਾਂ ਬਾਈ ਕਹਿੰਦੇ ਟਿੱਕਾ ਬਾਈ, ਪਨੀਰ ਟਿੱਕਾ ਤਿਆਰ ਹੋ ਰਿਹਾ ਵਾ, ਤੇ ਜਦ ਤੱਕ ਅਸੀਂ ਬਾਈ ਦੇ ਤਿਆਰ ਹੋ ਰਿਹਾ ਵਾ ਉਦੋਂ ਤੱਕ ਆਪਾਂ ਹੋਰ ਗੱਲਾਂ ਕਰਦੇ ਹਾਂ।
ਪਨੀਰ ਟਿੱਕਾ।
ਜ਼ਰੂਰ ਜਿੰਨੇ ਵੀ ਸਾਡੇ ਵੀਡੀਓ ਦੇਖ ਰਹੇ ਹੋ, ਤੁਹਾਨੂੰ ਅਪੀਲ ਆ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਤਾਂ ਜ਼ਰੂਰ ਕਮੈਂਟਾਂ ਦੇ ਵਿੱਚ ਵੀ ਲਿਖਿਓ। ਅਸੀਂ ਹੌਸਲਾ ਬੁਲੰਦ ਕਰਦੇ ਹਾਂ ਜਿਹੜੇ ਇਦਾਂ ਦੇ ਜੁਝਾਰੂ ਵੀਰ ਨੇ, ਜਿਹੜੇ ਸਾਡੇ ਪੰਜਾਬ ਦੀ ਮਿੱਟੀ ਦੇ ਜਾਏ ਨੇ, ਇਹ ਆਪਣੇ ਕਿੱਤੇ ਤੋਰਦੇ ਆ। ਸਾਨੂੰ ਵੀ ਫਰਜ਼ ਬਣਦਾ ਕਿ ਇਹਨਾਂ ਨੂੰ ਸਪੋਰਟ ਕਰੀਏ। ਸਪੋਰਟ ਕਰਨ ਦਾ ਮਤਲਬ ਇਹ ਆ, ਮੈਂ ਵੀਡੀਓ ਬਣਾਉਣ ਆ ਗਿਆ, ਵੀਡੀਓ ਬਣਾਉਣਾ ਮੇਰਾ ਇਹ ਇੱਕ ਕਹਿ ਲਓ ਵੀ ਚੈਨਲ ਚੱਲਦਾ ਸਾਡਾ, ਸਾਡੇ ਚੈਨਲ ਦੇ ਉੱਪਰ ਵੱਧ ਤੋਂ ਵੱਧ ਲੋਕ ਜੁੜਨਗੇ, ਸਾਡਾ ਉਹ ਮਸਲਾ ਵੀ ਆ। ਤਾਂ ਜਦੋਂ ਅਸੀਂ ਇੱਦਾਂ ਦੇ ਵੀਰਾਂ ਕੋਲੇ ਆਉਂਦੇ ਹਾਂ, ਪਹੁੰਚ ਕਰਦੇ ਹਾਂ, ਉੱਥੇ ਅਸੀਂ ਜ਼ਰੂਰ ਇਹਨਾਂ ਦੀ ਬੌਣੀ ਕਰਵਾ ਕੇ ਜਾਵਾਂਗੇ। ਅੱਜ ਜਿਵੇਂ ਅਸੀਂ ਬੌਣੀ ਤੋਂ ਪਹਿਲਾਂ ਹੀ ਪਹੁੰਚ ਗਏ, ਤਾਂ ਜ਼ਰੂਰ ਸਾਨੂੰ ਬਾਈ ਨੇ ਕਿੱਤਾ ਤੋਰਿਆ, ਸਾਨੂੰ ਸਾਥ ਦੇਣਾ ਬਣਦਾ, ਅਸੀਂ ਵੀ ਜ਼ਰੂਰ ਸਾਥ ਦੇਵਾਂਗੇ ਅੱਜ। ਤੇ ਤੁਸੀਂ ਵੀ ਪਹੁੰਚਿਓ।
ਇੱਕ ਸ਼ਾਟ ਇੱਧਰੋਂ ਲੈ ਲਿਓ।
ਬਾਈ ਹੋਰ ਵੀ ਕੁਛ ਤਿਆਰ ਕਰਨ ਲੱਗੇ ਨੇ ਨਾਲ। ਉਦੋਂ ਬਾਅਦ ਵਿੱਚ ਕੀ ਕਰੋਗੇ, ਤੜਕਾ ਲਾਉਣ ਲੱਗੇ ਜੀ?
ਹਾਂਜੀ, ਇਸ ਤੋਂ ਬਾਅਦ ਇਹਨੂੰ ਜਦੋਂ ਪਨੀਰ ਸਾਰਾ ਭੁੰਨਿਆ ਗਿਆ ਜੀ, ਇਹ ਤੜਕਾ ਹੋ ਜਾਂਦਾ ਜੀ।
ਹਾਂਜੀ
ਇਹਦੇ ਵਿੱਚ ਤੜਕੇ ਦੇ ਵਿੱਚ ਪਾ ਕੇ ਅਮੁਲ ਦੀ ਕਰੀਮ ਹੁੰਦੀ ਹੈ, ਸਾਡਾ ਸਾਰਾ ਹੀ ਇਹਦੇ ਵਿੱਚ ਤਿਆਰ ਹੁੰਦਾ ਹੈ।
ਹਾਂਜੀ
ਖੁੱਲ੍ਹਾ ਖਵਾਈ ਦਾ ਕਹੇ ਤੁਸੀਂ ਕਰੀਮ ਖਾਣ ਵਾਲੇ ਬਣੋ, ਅਸੀਂ ਪਾਉਣ ਵਾਲੇ ਬਣਾਂਗੇ।
ਹਾਂਜੀ, ਬਿਲਕੁਲ ਠੀਕ ਹੈ ਜੀ।
ਬਿਲਕੁਲ। ਇਹਨੂੰ ਹਲਕਾ ਜਿਹਾ, ਕਿਉਂਕਿ ਜੇ ਕੁੱਕ ਤਾਂ ਪਹਿਲਾਂ ਹੀ ਤੰਦੂਰ ਦੇ ਵਿੱਚ ਹੀ ਭੁੰਨਿਆ ਜਾਂਦਾ ਹੁੰਦਾ ਇਹ, ਪਰ ਹਲਕਾ ਜਿਹਾ ਇਹਨੂੰ ਇੱਕ ਵਾਰੀ ਇਸ ਨਾਲ ਤੜਕਾ ਲੱਗਦਾ ਹੁੰਦਾ, ਕਿਉਂਕਿ ਇਹਨੂੰ ਮਸਾਲੇ ਮਸੂਲੇ ਜਿਹੜੇ ਇੱਥੇ ਲੱਗਣੇ ਆ, ਬਾਹਰ ਲੱਗਣੇ ਆ।
ਹਾਂਜੀ, ਬਿਲਕੁਲ ਠੀਕ ਹੈ ਜੀ,
ਇਹ ਟੇਸਟ ਵਾਸਤੇ ਆਪਾਂ ਜਿਹੜੀ ਸੇਜਵਾਨ ਸੌਸ ਬਣਾਉਂਦੇ ਆ, ਕੋਈ ਕਿਸੇ ਵੀ ਆਪਣੀ ਚੀਜ਼ ਦੇ ਵਿੱਚ ਮਿਰਚ ਨਹੀਂ ਹੁੰਦੀ ਹੈਗੀ, ਮਿਰਚ ਆਪਾਂ ਬਾਅਦ ਚ ਐਡ ਕਰਦੇ ਆ।
ਬਿਲਕੁਲ ਠੀਕ ਹੈ ਜੀ। ਨਹੀਂ ਠੀਕ ਹੈ, ਜਿਵੇਂ ਕਿਸੇ ਨੂੰ ਜ਼ਰੂਰਤ ਮੁਤਾਬਕ ਆ ਨਾ ਮਿਰਚ ਖਾਣੀ ਆ, ਉਹ ਤੋਂ ਬਾਅਦ ਵਿੱਚ।
ਹਾਂ, ਵੱਧ ਘੱਟ ਜਿੰਨੀ ਵੀ ਅਗਲਾ ਚਾਹੁੰਦਾ ਵਾ, ਆਪਾਂ ਅਗਲੇ ਨੂੰ ਉਨੀ ਕੀ ਖਵਾ ਦਿੰਦੇ ਆ ਵੀ ਉਸ ਦੀ।
ਹਾਂਜੀ, ਬਿਲਕੁਲ ਠੀਕ ਹੈ ਜੀ।
ਇਹਦਾ ਜਿਹੜਾ ਸਭ ਤੋਂ ਮੇਨ ਮਸਾਲਾ ਹੁੰਦਾ ਜੀ, ਇਹ ਸਾਡਾ ਚਾਟ ਮਸਾਲਾ ਖੁਦ ਦਾ ਬਣਾਇਆ ਹੁੰਦਾ ਵਾ।
ਇਹ ਠੀਕ ਹੈ ਜੀ।
ਇਹਦੇ ਵਿੱਚ ਵੀ ਤਿੰਨ ਚਾਰ ਆਈਟਮਾਂ ਪਾ ਕੇ ਇਹਨੂੰ ਬਣਾਇਆ ਜਾਂਦਾ ਵਾ।
ਹਾਂਜੀ,
ਇਹ ਵੀ ਇੱਕ ਤਰ੍ਹਾਂ ਜਿਹੜਾ ਸਵਾਦ ਆ ਸਾਰਾ ਉਹ ਇਸ ਚੀਜ਼ ਦੇ ਵਿੱਚ ਆ।
ਕਰੀਮ ਵੀ ਪਾਤੀ ਬਾਈ ਨੇ, ਸੌਸ ਵੀ ਪਾਤਾ, ਹਰੀ ਹਰੀ ਚਟਨੀ ਵੀ ਪਾਤੀ ਤੇ ਲਾਲ ਵੀ ਪਾਤੀ, ਤੇ ਹੁਣ ਗੇੜੀ ਦੇਣਗੇ ਵਿੱਚ ਉਹਦੇ। ਹਾਂਜੀ ਹਾਂਜੀ, ਤੇ ਕੁਛ ਕਹਿਣਾ ਚਾਹੂੰਗੇ ਜੀ?
ਮੈਂ ਇਹੀ ਗੱਲ ਕਹਿਣਾ ਚਾਹੂੰਗਾ ਕਿ ਤੁਹਾਡਾ ਆਪਣਾ ਭਰਾ ਵਾਂ। ਅਸੀਂ ਪੰਜਾਬ ਦੇ ਵਿੱਚ ਆਪਾਂ ਕਹਿੰਦੇ ਰਹਿੰਦੇ ਹਾਂ ਵੀ ਕਿ ਪੰਜਾਬ ਦਾ ਯੂਥ ਬਾਹਰ ਨੂੰ ਜਾ ਰਿਹਾ, ਇੱਥੇ ਕੰਮ ਨਹੀਂ ਹੈਗਾ। ਆਪਣੇ ਕੰਮ ਕਰਨ ਵਾਲੇ ਚਾਹੀਦੇ ਆ, ਪੰਜਾਬ ਦੇ ਵਿੱਚ ਢੰਗ ਹੋਣਾ ਚਾਹੀਦਾ ਵਾ, ਕੰਮ ਵਾਧੂ ਆ। ਹੁਣ ਮੇਰੀ ਤਾਂ ਇਹੀ ਬੇਨਤੀ ਆ ਕਿ ਆਪਾਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਆ ਜੀ। ਹੁਣ ਤੁਹਾਡਾ ਵੱਡਾ ਫਰਜ਼ ਇਹ ਬਣਦਾ, ਤੁਹਾਡਾ ਆਪਣਾ, ਸਾਰੇ ਪਿੰਡ ਵਾਲਿਆਂ ਦਾ, ਸਾਰੇ ਪੰਜਾਬੀਆਂ ਦਾ, ਜੇ ਤੁਸੀਂ ਸਾਰੇ ਜਾਣੇ ਰਲ ਮਿਲ ਕੇ ਸਾਰੇ ਜਾਣੇ ਇੱਕ ਵੀਰ ਦਾ ਸਾਥ ਦੇਵਾਂਗੇ, ਆਪਾਂ ਇਹ ਆਪਾਂ ਕਹਿ ਦਈਏ ਤਰੱਕੀ ਦੀਆਂ ਪੌੜੀਆਂ ਅੱਜ ਤੋਂ ਹੀ ਚੜ੍ਹਨੀਆਂ ਸਟਾਰਟ ਹੋ ਜਾਣਗੇ।
ਬਿਲਕੁਲ
ਸਾਨੂੰ ਬਾਹਰ ਜਾਣ ਦੀ ਲੋੜ ਹੀ ਨਹੀਂ ਪਊਗੀ ਜੇ ਇੱਥੇ ਸਾਡੇ ਆਪਣੇ ਲੋਕ ਸਾਡਾ ਆਪਣਿਆਂ ਦਾ ਸਾਥ ਦੇਣਗੇ।
ਦੱਬ ਕੇ ਕਰ ਦਿਓ ਬਾਈ ਸ਼ੇਅਰ ਦਿਓ, ਬਾਈ ਖਾਲਸਾ ਦਾ ਸਾਥ ਦਿਓ। ਤਾਂ ਦੁਬਾਰਾ ਦੁਬਾਰਾ ਫੇਰ ਮੈਂ ਤੁਹਾਨੂੰ ਨਾਮ ਦੱਸ ਰਿਹਾ, ਸਿੰਘ ਸਪੈਸ਼ਲ ਕਿਸਾਨ ਹੱਟ, ਸਾਹਮਣੇ ਅਕਾਲਗੜ੍ਹ ਚਰਚ ਰੋਡ ਤੇ ਇੱਧਰ ਅੱਬੂਵਾਲ ਨੂੰ ਤਾਂ ਵਿਚਕਾਰ ਸੈਂਟਰ ਦੇ ਵਿੱਚ ਵੀਰ ਖੜਦੇ ਨੇ, ਗੁਰੂਸਰ ਸੁਧਾਰ ਅਕਾਲਗੜ੍ਹ ਦੇ ਰੋਡ ਦੇ ਉੱਪਰ। ਅੱਗੇ ਜਾ ਕੇ ਹਲਵਾਰਾ, ਤਾਂ ਇੱਧਰ ਜਾ ਕੇ ਜੇ ਆਪਾਂ ਜਾਈ ਤਾਂ ਮੁੱਲਾਪੁਰ। ਤਾਂ ਤੁਸੀਂ ਇੱਥੇ ਹਮੇਸ਼ਾ 3 ਵਜੇ ਤੋਂ ਲਾ ਕੇ ਰਾਤ ਦੇ 9 ਵਜੇ ਤੱਕ ਤੁਹਾਨੂੰ ਸਾਰੇ ਤਿਆਰ ਸਮਾਨ ਮਿਲੂਗਾ। ਤੁਸੀਂ ਖਾਲਸਾ ਵੀਰ ਕੋਲੇ ਪਹੁੰਚੋ, ਆਪਣੀ ਹਾਜ਼ਰੀ ਲਵਾਓ। ਬਹੁਤ ਬਹੁਤ ਧੰਨਵਾਦ। ਇੱਥੇ ਹੀ ਗੱਲ ਸਮਾਪਤ ਕਰੂੰਗਾ। ਪੱਤਰਕਾਰ ਦੇਵ ਸਰਾਭਾ, ਕੈਮਰਾਮੈਨ ਅਮਨ ਸੂਜਾਪੁਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।